ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਸਾਖੀ ਕਰਾਂਗੇ ਭਾਈ ਲਾਲੋ ਜੀ। ਵਿਕਾਰਾਂ ਤੇ ਔਗੁਣਾਂ ਵਿੱਚ ਸੜਦੀ ਬਲਦੀ ਲੁਕਾਈ ਨੂੰ ਪ੍ਰਭੂ ਦੇ ਨਾਮ ਨਾਲ ਜੋੜ ਕੇ ਉਹਨਾਂ ਦੇ ਅੰਦਰ ਆਤਮਿਕ ਠੰਡ ਵਰਤਾਉਣੀ, ਇਸ ਮੁੱਖ ਆਸ਼ੇ ਲਈ ਹੀ ਪਰਮਾਤਮਾ ਨੇ guru nanak dev ji ਨੂੰ ਸੰਸਾਰ ਉੱਤੇ ਭੇਜਿਆ ਸੀ ਅਤੇ ਇਸ ਕਾਰਜ ਦੀ ਪੂਰਤੀ ਦੇ ਲਈ ਸੰਸਾਰ ਦੀਆਂ ਲੰਮੀਆਂ ਉਦਾਸੀਆਂ ਕਰਨ ਤੋਂ ਪਹਿਲਾਂ ਗੁਰੂ ਸਾਹਿਬ ਜੀ ਨੇ ਪੰਜਾਬ ਦਾ ਇੱਕ ਦੌਰਾ ਕਰਨ ਦਾ ਫੈਸਲਾ ਕੀਤਾ। ਗੁਰੂ ਸਾਹਿਬ ਜੀ ਸੁਲਤਾਨਪੁਰ ਲੋਧੀ ਤੋਂ ਚੱਲ ਕੇ ਲੋਕਾਂ ਨੂੰ ਉਪਦੇਸ਼ ਦਿੰਦੇ ਹੋਏ ਐਮਨਾਬਾਦ ਸ਼ਹਿਰ ਦੇ ਵਿੱਚ ਪਹੁੰਚੇ। ਉੱਥੇ ਗੁਰੂ ਜੀ ਨੇ ਪ੍ਰਭੂ ਦੇ ਪਿਆਰੇ ਇੱਕ ਗਰੀਬ ਤਰਖਾਣ ਭਾਈ ਲਾਲੋ ਜੀ ਦੇ ਘਰ ਜਾ ਡੇਰਾ ਕੀਤਾ, ਜੋ ਆਤਮ ਮਾਰਗ ਦਾ ਪੰਧੀ ਅਤੇ ਸਾਧੂ ਸੰਤਾਂ ਦਾ ਬੜਾ ਪ੍ਰੇਮੀ ਸੀ। ਉਹ ਗੁਰੂ ਸਾਹਿਬ ਜੀ ਦਾ ਇਲਾਹੀ ਨੂਰ ਦੇਖ ਕੇ ਸਮਝ ਗਿਆ ਕਿ ਇਹ ਕੋਈ ਅੱਲਾਹ ਤਾਲਾ ਦਾ ਨੂਰ ਹੈ। ਉਸਨੇ ਆਪਣੀ ਸਮਰੱਥਾ ਅਨੁਸਾਰ ਗੁਰੂ ਸਾਹਿਬ ਜੀ ਦੀ ਬੜੇ ਪ੍ਰੇਮ ਨਾਲ ਸੇਵਾ ਕੀਤੀ ਅਤੇ ਸਾਗ ਨਾਲ ਕੋਦਰੇ ਦਾ ਪ੍ਰਸਾਦਾ ਛਕਾਇਆ, ਜਿਸ ਨੂੰ ਗੁਰੂ ਸਾਹਿਬ ਜੀ ਨੇ ਤਾਂ ਬੜੇ ਪ੍ਰੇਮ ਦੇ ਨਾਲ ਛਕਿਆ, ਪਰ ਭਾਈ ਮਰਦਾਨਾ ਜੀ ਨੱਕ ਮੂੰਹ ਵੱਟਣ ਲੱਗੇ। ਪਰ ਜਦੋਂ ਗੁਰੂ ਸਾਹਿਬ ਜੀ ਦੇ ਕਹਿਣ ਉੱਤੇ ਭਾਈ ਮਰਦਾਨਾ ਜੀ ਨੇ ਕੋਦਰੇ ਦੀ ਰੋਟੀ ਖਾਧੀ ਤਾਂ ਉਸ ਵਿੱਚੋਂ ਉਹਨਾਂ ਨੂੰ ਅਜਿਹਾ ਰਸ ਆਇਆ ਜੋ ਉਹਨਾਂ ਨੂੰ ਪਹਿਲਾਂ ਕਦੇ ਵੀ ਕਿਸੇ ਭੋਜਨ ਦੇ ਵਿੱਚੋਂ ਨਹੀਂ ਆਇਆ ਸੀ, ਕਿਉਂਕਿ ਉਸ ਨੂੰ ਰੋਟੀ ਵਿੱਚ ਭਾਈ ਲਾਲੋ ਜੀ ਦੀ ਇਮਾਨਦਾਰੀ ਅਤੇ ਪ੍ਰਭੂ ਭਗਤੀ ਦਾ ਪ੍ਰੇਮ ਰਸ ਭਰਿਆ ਹੋਇਆ ਸੀ। ਗੁਰੂ ਸਾਹਿਬ ਜੀ ਕਾਫੀ ਦਿਨ ਉੱਥੇ ਰਹੇ ਤੇ ਭਾਈ ਲਾਲੋ ਜੀ ਦੇ ਘਰੋਂ ਹੀ ਰੁੱਖਾ ਮਿੱਸਾ ਪ੍ਰਸ਼ਾਦਾ ਪਾਣੀ ਛਕਦੇ ਰਹੇ। ਐਮਨਾਬਾਦ ਦੇ ਵਿੱਚ ਹੀ ਮਲਕ ਭਾਗੋ ਨਾਂ ਦਾ ਇੱਕ ਅਮੀਰ ਹੁਕਮਰਾਨ ਰਹਿੰਦਾ ਸੀ। ਉਹ ਬੜਾ ਪਾਪੀ, ਹੰਕਾਰੀ ਅਤੇ ਬੇਈਮਾਨ ਸੀ, ਪਰ ਲੋਕਾਂ ਸਾਹਮਣੇ ਧਰਮੀ ਬਣਨ ਲਈ ਉਹ ਹਰ ਸਾਲ ਆਪਣੇ ਘਰ ਸਾਧੂ ਸੰਤਾਂ ਨੂੰ ਸੱਦ ਕੇ ਬ੍ਰਹਮ ਭੋਜ ਕਰਵਾਇਆ ਕਰਦਾ ਸੀ। ਮਲਕ ਭਾਗੋ ਨੇ ਉਹਨਾਂ ਦਿਨਾਂ ਵਿੱਚ ਵੀ ਆਪਣੇ ਘਰ ਬ੍ਰਹਮ ਭੋਜ ਕੀਤਾ ਤੇ ਇਲਾਕੇ ਦੇ ਸਭ ਪੰਡਿਤ, ਬ੍ਰਾਹਮਣਾਂ ਅਤੇ ਸਾਧੂ ਸੰਤਾਂ ਨੂੰ ਆਪਣੇ ਘਰ ਸੱਦ ਕੇ ਭੋਜਨ ਛਕਾਇਆ। ਗੁਰੂ ਸਾਹਿਬ ਜੀ ਬਾਰੇ ਪਤਾ ਲੱਗਣ ਉੱਤੇ ਉਸਨੇ ਗੁਰੂ ਜੀ ਨੂੰ ਵੀ ਸੱਦਾ ਭੇਜਿਆ, ਪਰ ਗੁਰੂ ਸਾਹਿਬ ਜੀ ਨਾ ਗਏ ਅਤੇ ਮਲਕ ਭਾਗੋ ਨੇ ਇਸ ਦੇ ਵਿੱਚ ਆਪਣੀ ਅਤੇ ਆਪਣੇ ਬ੍ਰਹਮ ਭੋਜ ਦੀ ਬੇਇੱਜ਼ਤੀ ਸਮਝੀ। ਉਸਨੇ ਗੁਰੂ ਜੀ ਨੂੰ ਜ਼ਬਰਦਸਤੀ ਲੈ ਕੇ ਆਉਣ ਲਈ ਆਪਣੇ ਸਿਪਾਹੀ ਭੇਜ ਦਿੱਤੇ। ਗੁਰੂ ਜੀ ਮਲਕ ਭਾਗੋ ਨੂੰ ਸਿੱਧੇ ਰਸਤੇ ਪਾਉਣ ਲਈ ਭਾਈ ਲਾਲੋ ਜੀ ਦੀ ਕੋਦਰੇ ਦੀ ਰੋਟੀ ਨਾਲ ਲੈ ਕੇ ਉਸਦੇ ਘਰ ਜਾ ਪਹੁੰਚੇ। ਮਲਕ ਭਾਗੋ ਗੁੱਸੇ ਵਿੱਚ ਆ ਕੇ ਗੁਰੂ ਸਾਹਿਬ ਜੀ ਨੂੰ ਕਹਿਣ ਲੱਗਾ, ਤੁਸੀਂ ਉੱਚੀ ਜਾਤ ਦੇ ਖੱਤਰੀ ਹੋ, ਪਰ ਇੱਕ ਸ਼ੂਦਰ ਦੇ ਘਰ ਰਹਿ ਕੇ ਰੁੱਖੀ ਸੁੱਖੀ ਕੋਦਰੇ ਦੀ ਰੋਟੀ ਖਾ ਰਹੇ ਹੋ ਤੇ ਮੇਰਾ 36 ਪ੍ਰਕਾਰ ਦਾ ਬ੍ਰਹਮ ਭੋਜ ਖਾਣ ਤੋਂ ਇਨਕਾਰ ਕਿਉਂ ਕਰ ਰਹੇ ਹੋ? ਗੁਰੂ ਜੀ ਨੇ ਉਸ ਨੂੰ ਆਪਣੇ ਬ੍ਰਹਮ ਭੋਜ ਵਿੱਚੋਂ ਕੁਝ ਭੋਜਨ ਲੈ ਕੇ ਆਉਣ ਲਈ ਕਿਹਾ। ਭੋਜਨ ਦਾ ਪਰੋਸਿਆ ਹੋਇਆ ਥਾਲ ਲਿਆ ਕੇ ਗੁਰੂ ਜੀ ਦੇ ਸਾਹਮਣੇ ਹਾਜ਼ਰ ਕਰ ਦਿੱਤਾ ਗਿਆ।
ਗੁਰੂ ਜੀ ਮਲਕ ਭਾਗੋ ਨੂੰ ਆਖਣ ਲੱਗੇ ਕਿ ਭਾਈ ਲਾਲੋ ਧਰਮ ਦੀ ਕਿਰਤ ਕਰਦਾ ਹੈ, ਇਸ ਲਈ ਮੈਨੂੰ ਇਸ ਦੀ ਕੋਦਰੇ ਦੀ ਰੋਟੀ ਵਿੱਚੋਂ ਅੰਮ੍ਰਿਤ ਵਰਗਾ ਸੁਆਦ ਆਉਂਦਾ ਹੈ, ਪਰ ਤੇਰੀ ਕਮਾਈ ਜ਼ਬਰ, ਜ਼ੁਲਮ ਅਤੇ ਪਾਪ ਦੀ ਹੈ, ਇਸ ਲਈ ਮੈਨੂੰ ਤੇਰੇ ਬ੍ਰਹਮ ਭੋਜ ਵਿੱਚੋਂ ਗਰੀਬਾਂ ਦਾ ਖੂਨ ਨਜ਼ਰ ਆਉਂਦਾ ਹੈ। ਮਲਕ ਭਾਗੋ ਗੁਰੂ ਜੀ ਦੇ ਇਹ ਬਚਨ ਸੁਣ ਕੇ ਕ੍ਰੋਧ ਨਾਲ ਭਰ ਗਿਆ ਤੇ ਕਹਿਣ ਲੱਗਾ ਕਿ ਤੁਸੀਂ ਮੇਰੇ ਉੱਤੇ ਜ਼ੁਲਮੀ ਅਤੇ ਬੇਈਮਾਨੀ ਹੋਣ ਦਾ ਝੂਠਾ ਦੋਸ਼ ਕਿਸ ਤਰ੍ਹਾਂ ਲਗਾ ਸਕਦੇ ਹੋ? ਗੁਰੂ ਜੀ ਨੇ ਉਸ ਨੂੰ ਸਿੱਧੇ ਰਸਤੇ ਪਾਉਣ ਲਈ ਕਿਹਾ, ਠੀਕ ਹੈ, ਜੇ ਤੂੰ ਨਹੀਂ ਮੰਨਦਾ ਤਾਂ ਫਿਰ ਦੇਖ ਰੰਗ ਕਰਤਾਰ ਦੇ। ਇੰਨਾ ਕਹਿ ਕੇ ਗੁਰੂ ਸਾਹਿਬ ਜੀ ਨੇ ਭਾਈ ਲਾਲੋ ਜੀ ਦੀ ਕੋਦਰੇ ਦੀ ਰੋਟੀ ਆਪਣੇ ਸੱਜੇ ਹੱਥ ਵਿੱਚ ਅਤੇ ਮਲਕ ਭਾਗੋ ਦੇ ਪੂੜੇ ਖੱਬੇ ਹੱਥ ਵਿੱਚ ਫੜ ਲਏ ਤੇ ਜਦੋਂ ਉਹਨਾਂ ਨੂੰ ਹੱਥਾਂ ਦੇ ਵਿੱਚ ਲੈ ਕੇ ਨਿਚੋੜਿਆ ਤਾਂ ਭਾਈ ਲਾਲੋ ਜੀ ਦੀ ਰੋਟੀ ਦੇ ਵਿੱਚੋਂ ਦੁੱਧ ਦੀ ਧਾਰ ਵਹਿ ਤੁਰੀ ਅਤੇ ਮਲਕ ਭਾਗੋ ਦੇ ਦੇਸੀ ਘਿਓ ਨਾਲ ਤਲੇ ਹੋਏ ਪੂੜਿਆਂ ਦੇ ਵਿੱਚੋਂ ਖੂਨ ਦੇ ਪਰਨਾਲੇ ਛੁੱਟ ਪਏ। ਇਹ ਕੌਤਕ ਦੇਖ ਕੇ ਮਲਕ ਭਾਗੋ ਕੰਬ ਉੱਠਿਆ। ਉਸਦੇ ਕੀਤੇ ਸਾਰੇ ਪਾਪ ਉਸਦੇ ਸਾਹਮਣੇ ਆ ਗਏ। ਉੱਥੇ ਖੜ੍ਹੇ ਸਾਰੇ ਸਾਧੂ ਸੰਤ, ਪੰਡਤ, ਬ੍ਰਾਹਮਣ ਅਤੇ ਹੋਰ ਲੋਕ ਵੀ ਹੈਰਾਨ ਰਹਿ ਗਏ। ਮਲਕ ਭਾਗੋ ਖੜ੍ਹਾ ਸ਼ਰਮਸਾਰ ਹੋ ਰਿਹਾ ਸੀ। ਹੁਣ ਸੱਚਾਈ ਬਿਲਕੁਲ ਉਸਦੇ ਸਾਹਮਣੇ ਸੀ। ਉਹ ਰੋਂਦਾ ਹੋਇਆ ਗੁਰੂ ਜੀ ਦੇ ਚਰਨਾਂ ਉੱਤੇ ਢਹਿ ਪਿਆ ਅਤੇ ਅੱਗੇ ਤੋਂ ਬੁਰੇ ਕਰਮ ਕਰਨ ਤੋਂ ਤੋਬਾ ਕਰਨ ਲੱਗਾ। ਗੁਰੂ ਸਾਹਿਬ ਜੀ ਨੇ ਮਲਕ ਭਾਗੋ ਨੂੰ ਉੱਪਰ ਉਠਾਇਆ ਤੇ ਉਪਦੇਸ਼ ਦਿੱਤਾ ਕਿ ਪਾਪ ਨਾਲ ਕੀਤੀ ਕਮਾਈ ਕਦੇ ਵੀ ਸ਼ਾਂਤੀ ਨਹੀਂ ਦਿੰਦੀ ਅਤੇ ਇਹਨਾਂ ਕੀਤੇ ਪਾਪਾਂ ਦਾ ਲੇਖਾ ਵੀ ਅੰਤ ਨੂੰ ਭੁਗਤਣਾ ਹੀ ਪੈਂਦਾ। ਗੁਰੂ ਸਾਹਿਬ ਜੀ ਨੇ ਸਮਝਾਇਆ ਕਿ ਜਾਤ ਪਾਤ ਕਰਕੇ ਕੋਈ ਵੀ ਮਨੁੱਖ ਉੱਚਾ ਜਾਂ ਨੀਵਾਂ ਨਹੀਂ ਹੁੰਦਾ, ਬਲਕਿ ਮਨੁੱਖ ਉੱਚਾ ਜਾਂ ਨੀਵਾਂ ਆਪਣੇ ਕਰਮਾਂ ਕਰਕੇ ਹੁੰਦਾ ਹੈ। ਸੋ ਗੁਰੂ ਜੀ ਦੇ ਬਚਨਾਂ ਨਾਲ ਮਲਕ ਭਾਗੋ ਦਾ ਹੰਕਾਰ ਚੂਰ-ਚੂਰ ਹੋ ਗਿਆ ਤੇ ਉਸਨੇ ਅੱਗੇ ਤੋਂ ਧਰਮ ਦੇ ਰਸਤੇ ਉੱਤੇ ਚੱਲਣ ਦਾ ਪ੍ਰਣ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।